तेरे नाम के हर की तस्बीह को सांसों के गले का हार किया। दुनिया भूली और सिर्फ तुझे, हाँ सिर्फ तुझे।
ਰੋਹਨ ਤਾਂ ਪਹੁੰਚ ਗਏ ਦੋਸਤੋ, ਚੱਲਦੇ ਹਾਂ ਅੱਗੇ।
ਗੱਭਰੂ ਉਧਰਲੇ ਪਾਸੇ ਵੀ ਤਿਆਰ ਆ, ਪੈਂਦੀ ਬਾਲ ਦੇ ਜੌੜਕੀਆਂ। ਹੋਰ wicket ਮਿਲ ਚੁੱਕੀ ਹੈ ਜੀ, ਇੱਕ ਹੋਰ wicket ਦਾ। 45 ਹੋ ਗਏ ਨੇ ਜੀ, 45 ਸਿੰਗਲ ਆਈ। ਦੂਜੇ ਪਾਸੇ ਫੇਰ ਪੈਂਦੀ ਹੋਰ wicket ਮਿਲ ਚੁੱਕੀ ਹੈ ਜੀ, ਇੱਕ ਹੋਰ wicket ਦਾ।
ਜੀ ਦੋਸਤੋ, ਅੱਜ ਤੁਹਾਡੇ ਲਈ ਲੈ ਕੇ ਆ ਚੁੱਕੇ ਨਵਾਂ vlog ਤੇ ਅੱਜ ਦੇ vlog ਵਿੱਚ ਡਾਕਟਰ ਸਾਹਿਬ ਦਾ ਸੀ ਅੱਜ ਮੈਚ ਰੋਹਣ ਪਿੰਡ 'ਚ ਨਾ, ਤੇ ਕ੍ਰਿਕਟ ਦਾ ਸੀ ਡਾਕਟਰ ਸਾਹਿਬ ਦਾ ਮੈਚ। ਤੇ ਚਲੋ ਚੱਲਦੇ ਹਾਂ ਜੀ ਉੱਥੇ ਡਾਕਟਰ ਸਾਹਿਬ ਦਾ ਮੈਚ ਦੇਖਣ। ਸਾਰੀ ਟੀਮ ਪਹੁੰਚ ਚੁੱਕੀ ਹੈ, ਬਸ ਅਸੀਂ ਵੀ ਪਹੁੰਚਣ ਵਾਲੇ ਹਾਂ। ਤੇ ਚਲੋ ਕਰਦੇ ਆਪਾਂ vlog ਸਟਾਰਟ, vlog ਪੂਰਾ ਦੇਖਣਾ। ਦੇਖਦੇ ਹਾਂ ਡਾਕਟਰ ਸਾਹਿਬ ਜਿੱਤਦੇ ਕਿ ਨਹੀਂ। ਸਾਹਿਬ ਹੋਰਾਂ ਦੀ ਟੀਮ DR.11 ਹੈ, ਠੀਕ ਹੈ, ਕ੍ਰਿਕਟ ਦੀ ਟੀਮ ਆ। ਤੇ ਚਲੋ ਦੇਖਦੇ ਹਾਂ DR.11 ਦੀ ਟੀਮ ਕਿਵੇਂ ਖੇਡਦੀ ਹੈ, ਕਿਵੇਂ ਦਾ ਰਿਸਪੌਂਸ ਦਿੰਦੀ ਹੈ। ਤੇ ਚਲੋ ਆਪਾਂ ਕਰਦੇ ਹਾਂ vlog ਸਟਾਰਟ। ਹਾਂਜੀ ਦੋਸਤੋ, ਡਾਕਟਰ ਸਾਹਿਬ ਅੱਜ ਬਣੇ ਪਏ ਹੈਵੀ ਡਰਾਈਵਰ ਤੇ 4 ਵਜਣ 'ਚ 3 ਮਿੰਟ ਰਹਿ ਗਏ, 10 ਮਿੰਟਾਂ ਬਾਅਦ ਇਹ ਡਾਕਟਰ ਸਾਹਿਬ ਦਾ ਮੈਚ ਸਟਾਰਟ ਹੋ ਜਾਊਗਾ। ਨੇੜੇ ਹੀ ਹੈ, ਪਿੰਡ ਰੋਹਣ ਹੈ। ਤੇ ਚਲੋ ਚੱਲਦੇ ਹਾਂ, ਦੇਖਦੇ ਹਾਂ ਉੱਥੇ ਜਾ ਕੇ ਕੀ ਮਾਹੌਲ ਆ। ਤੇ ਤੁਸੀਂ vlog ਨੂੰ ਜ਼ਿਆਦਾ ਤੋਂ ਜ਼ਿਆਦਾ ਦੋਸਤੋ ਸ਼ੇਅਰ ਕਰ ਦਿਓ ਤੇ ਕਮੈਂਟ ਜ਼ਰੂਰ ਕਰਿਓ ਤੇ ਲਾਈਕ ਨਾ ਭੁੱਲਿਓ ਕਰਨਾ। ਤੇ ਚਲੋ ਦੇਖਦੇ ਹਾਂ ਅੱਗੇ ਜਾ ਕੇ ਕੀ।
45 ਹੋ ਗਏ ਨੇ ਜੀ, 45, ਸਿੰਗਲ ਆਈ। ਦੂਜੇ ਪਾਸੇ ਫੇਰ ਪੈਂਦੀ
ਜੀ ਡਾਕਟਰ ਜਿਹੜੀ 11 ਟੀਮ ਸੀ, ਉਹ ਸੁਬਾਹ ਸੀਗਾ ਨਾ ਮੈਚ, ਉਹ ਦਾ ਜਿੱਤੇ ਹੈ ਨਾ ਪਹਿਲਾਂ ਵਾਲਾ, ਤੇ ਆ ਹੁਣ ਦੂਜਾ ਮੈਚ ਹੋਣ ਜਾ ਰਿਹਾ। ਡਾਕਟਰ ਸਾਹਿਬ ਨੇ ਦੱਸਿਆ ਆਪਾਂ ਨੂੰ, ਆਪਾਂ ਨੂੰ ਤਾਂ ਵੈਸੇ ਪਤਾ ਨਹੀਂ ਸੀ। ਤੇ ਆਹ ਦੂਜਾ ਮੈਚ ਹੋਊਗਾ ਦੋਸਤੋ DR.11 team ਦਾ ਕ੍ਰਿਕਟ ਦਾ। ਤੇ ਪੂਰੀ ਫੁੱਲ ਸਪੋਰਟ ਦੇਣੀ ਹੈ ਦੋਸਤੋ ਤੁਸੀਂ vlog ਨੂੰ। ਤੇ ਦੇਖਦੇ ਹਾਂ ਦੂਜੇ ਮੈਚ ਕੀ ਬਣਦਾ ਦੋਸਤੋ। ਪਹਿਲੇ ਵਿੱਚ ਤਾਂ DR.11 TEAM ਜਿੱਤ ਕੇ ਆਈ ਆ, ਉਹਨਾਂ ਨੂੰ ਬਹੁਤ ਬਹੁਤ ਵਧਾਈਆਂ ਦੋਸਤੋ। ਤੇ ਚਲੋ ਦੇਖਦੇ ਹਾਂ ਦੂਜੇ ਮੈਚ ਕੀ। ਹਾਂਜੀ ਦੋਸਤੋ, ਅਸੀਂ ਪਹੁੰਚਣ ਵਾਲੇ ਹਾਂ, 2 ਤੋਂ 3 ਮਿੰਟ ਲੱਗਣਗੇ, ਪਹੁੰਚਣ ਵਾਲੇ ਆ। ਰੋਹਨ ਤਾਂ ਪਹੁੰਚ ਗਏ, ਰੋਹਨ ਤਾਂ ਪਹੁੰਚ ਗਏ ਦੋਸਤੋ, ਚੱਲਦੇ ਹਾਂ ਅੱਗੇ। ਡਾਕਟਰ ਸਾਹਿਬ, ਕਿੱਥੇ ਮੈਚ, ਕਿੱਧਰ ਹੈ? ਉਹ ਸ਼ਾਇਦ ਅੱਗੇ ਆ ਦੋਸਤੋ, ਅੱਗੇ ਜਾਣਾ ਪਊਗਾ ਸਾਨੂੰ। ਇੱਧਰ ਗੁਰਦੁਆਰਾ ਸਾਹਿਬ ਆ ਗਿਆ ਦੋਸਤੋ। ਚਲੋ ਆਪਾਂ ਰੋਹਣ ਪਿੰਡ ਚ ਐਂਟਰ ਕਰ ਗਏ ਆ, ਅੱਗੇ ਦੇਖਦੇ ਹਾਂ ਦੋਸਤੋ ਕੀ ਮਾਹੌਲ ਆ। ਪਤਾ ਨਹੀਂ ਡਾਕਟਰ ਸਾਹਿਬ ਕਿੱਧਰ ਜਾਈ ਜਾਂਦੇ ਆ, ਕੋਈ ਪਤਾ ਹੀ ਨਹੀਂ। ਦੇਖਦੇ ਆ ਜਾ ਕੇ ਵੀ ਕਿੱਧਰ ਲੈ ਕੇ ਜਾਂਦੇ ਲਾਸਟ ਤੇ। ਤਨਾ ਤਨਾ ਤਨਾ, ਇੱਧਰ ਕਿੱਧਰ ਚ ਪਾਲੀ ਦੋਸਤੋ ਖਾਲੀ। ਮੇਰੇ ਹਿਸਾਬ ਨਾਲ ਦੋਸਤੋ ਖੇਤਾਂ 'ਚ ਕਰਾ ਰਹੇ ਟੂਰਨਾਮੈਂਟ ਸ਼ਾਇਦ। ਖੇਤ 'ਚ ਵਧੀਆ, ਕਿੱਧਰ ਵੀ ਜਾਏ ਬਾਲ ਚੱਕ ਕੇ ਲਿਆ ਸਕਦੇ ਆਪਾਂ ਨਾ। ਕਈ ਵਾਰ ਸਕੂਲ ਤੋਂ ਖੇਤਾਂ 'ਚ ਕਰਾ ਰਹੇ ਟੂਰਨਾਮੈਂਟ। ਉਧਰ ਚੱਲਦੇ ਹਾਂ ਆਪਾਂ ਹੁਣ ਅੱਗੇ। ਆਹ ਦੇਖ ਸਕਦੇ ਹਾਂ ਦੋਸਤੋ, ਇੱਧਰ ਗਰਾਊਂਡ ਆ ਗਿਆ। ਤੁਹਾਡਾ ਮੈਚ ਐਂਟਰ ਕਰ ਗਿਆ ਦੋਸਤੋ।
ਨਾ ਗਿੱਲ ਪਰਿਵਾਰ ਦਾ ਕਹਿੰਦੇ ਸ਼ਨੀ ਚੀਜ਼ਾਂ ਵਰਪਾ ਰਹੇ ਆ ਮੇਰੇ ਵੀਰ। ਬੱਲੇ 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 ਬੱਲੇ, ਪਰ ਰਣ ਚਾਰ ਉੜ ਗਏ ਆ।
ਕਿਉਂ ਦੋਸਤੋ, ਰੌੜੀ vs ਜੌੜਕੀਆਂ ਦਾ ਮੈਚ ਹੋਊਗਾ ਤੇ ਆਪਾਂ ਪੂਰਾ ਦੇਖਣਾ। ਤੇ ਚਲੋ ਕਰਦੇ ਆਪਾਂ vlog ਸਟਾਰਟ ਹੁਣ, ਰੌੜੀ vs ਜੌੜਕੀਆਂ।
ਇੱਕ ਸਾਈਡ ਰੌੜੀ ਪਿੰਡ ਦੀ, ਦੂਜੇ ਸਾਈਡ ਜੌੜਕੀਆਂ ਪਿੰਡ। ਬਹੁਤ ਤਗੜੀ ਮੁਕਾਬਲੇ ਦੀ ਜਿਹੜੀ ਸ਼ੁਰੂਆਤ ਜਿਹੜੀ ਆ ਰਹੀ ਆ। ਭਾਈ ਪੰਡੀਆਂ ਦੀ ਮੀਆਂ ਪਿੰਡ ਦੀਆਂ ਟੀਮਾਂ ਐਂਟਰੀ ਸ਼ੁਰੂ ਕਰਦੇ ਆ ਜੀ। ਪੰਡੀਆਂ ਵਾਲੀ ਮੰਡੀ ਦੇ ਨਾਲ ਹੀ ਮੀਆਂ। ਬਹੁਤ ਬੱਲੇ ਪਾਸੋਂ ਵੀ ਰੌੜੀ ਪਿੰਡ ਵਾਲਾ ਕਿਤੇ ਪਹਿਲੀ ਵਾਰ ਪਾਉਣ ਦੇ ਲਈ ਤਿਆਰ ਆ। ਸਾਹਮਣਾ ਕਰਨ ਦੇ ਲਈ ਕਿਤੇ ਜੌੜਕੀਆਂ ਪਿੰਡ ਵਾਲਾ ਗੱਭਰੂ।
ਉਧਰਲੇ ਪਾਸੇ ਕਦੇ ਖਾਨ ਦੀ ਪਹਿਲੀ ਵਾਰ ਹੈ। ਲਓ ਮੁੰਡਾ ਕਦੇ ਜੌੜਕੀਆਂ ਪਿੰਡ ਦੀ ਕਦੇ ਧਰਤੀ ਦਾ ਪਹਿਲੀ ਬਾਲ ਦੇ ਵਿੱਚ ਟਰਾਈ ਦੇ ਦਿਖਦੀ ਹੈ ਮੁੰਡੇ ਦੀ। ਇੱਕ ਬੰਦਾ ਕਦੇ ਵਾਧਾ ਜੋੜ ਦਿੱਤਾ ਕਦੇ ਆਪਣੀ ਟੀਮ ਦੇ ਲਈ। ਮੈਂ ਤੇ ਖੜਕੇ ਵੜਕੇ ਵਾਲਾ ਖੇਡਿਆ ਜਾ ਰਿਹਾ। ਇਧਰਲੇ ਪਾਸੇ ਦੇ ਰੋੜੇ ਪਿੰਡ ਵਾਲਾ ਕਦੇ ਖਾਨ ਬਾਲ ਪਾਉਣ ਦੇ ਕਦੇ ਤਿਆਰ ਆ। ਖੜਕੇ ਦੜਕੇ ਵਾਲਾ ਮੈਚ ਆ। ਮੁੰਡਾ ਜੌੜਕੀਆਂ ਵਾਲਾ ਪਹਿਲੀ ਬਾਲ ਤੇ ਵਿਕਟ ਦਾ ਪਤਨ। ਤਾੜੀ ਮਾਰੋ ਮੁੰਡੇ ਦੀ ਨਾਂ ਤੇ ਜ਼ੋਰਦਾਰ। ਆਹ ਮੁੰਡਾ ਕਿਤੇ ਜੌੜਕੀਆਂ ਵਾਲਾ ਉੱਡ ਕੇ ਵਾਪਸ ਆ। ਆਓ ਜੀ ਨਵਾਂ ਖਿਡਾਰੀ ਜਲਦੀ ਦੇ ਨਾਲ ਜੌੜਕੀਆਂ ਪਿੰਡ ਦਾ। ਵਾਹ ਮੁੰਡਾ ਕਿਤੇ ਤਿਆਰ ਹੈ। ਆਹ ਜੌੜਕੀਆਂ ਪਿੰਡ ਦੀ ਕਦੇ ਧਰਤੀ ਦਾ। ਨਹੀਂ ਪੰਡੀਆਂ ਦੀ ਟੀਮ ਐਂਟਰੀ ਪੂਰੀ ਕਰਦੀ ਆ ਜੀ, ਬੜੀ ਮਿਹਰਬਾਨੀ ਹੋਵੇਗੀ। ਨਹੀਂ ਜੌੜਕੀ ਵਾਲੇ ਗੱਲ ਨਹੀਂ ਬਣੀ ਖਾਨ ਦੀਆਂ ਲਾਲਾਂ ਨੇ। ਆਹ ਮੁੰਡਾ ਕਿਤੇ ਤਿਆਰ ਹੈ। ਭੀਮਾ ਦੀ ਮੀਆਂ ਦਾਸ ਕਰਨਾ ਕਿ ਟੀਮਾਂ ਭੀਮਾ ਦੀ ਮੀਆਂ। ਲਓ ਸਾਹਮਣੇ ਕਿਹੜੀ ਬਾਲ ਪੈਂਦੀ ਕਿਹੜੀ ਖਾਨ ਹੋਰ ਪਿੰਡ ਵਾਲਾ ਕਿਹੜੀ ਤਿਆਰ ਹੈ। ਦੂਜੇ ਪਾਸੇ ਕਿਹੜੀ ਜੌੜਕੀਆਂ ਪਿੰਡ ਕਿਹੜੀ ਗੋਹਰੇ ਦਾ। ਜਿਹੜੀ ਟੀਮ ਕਦੇ ਸਾਹਮਣਾ ਕਰ ਰਹੀ ਹੈ ਜੌੜਕੀਆਂ ਪਿੰਡ ਦੀ ਟੀਮ। ਲਈ ਜੌੜਕੀਆਂ ਦਾ ਛੱਕਾ। ਬੱਲੇ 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 ਬੱਲੇ। ਆਹ ਵਾਹ ਗੱਭਰੂ ਆ ਮੇਰੀ ਜਾਨ ਕਦੇ ਪਹਿਲਾਂ ਵਰ ਪਾ ਰਿਹਾ ਮੇਰੇ ਵੀਰ। ਪਹਿਲਾ ਅਗਰੀ ਕਦੇ ਚੜ ਕੇ ਬਾਲ ਲਾ ਰਿਹਾ ਘੇਰੇ ਦੀ ਓਵਰ ਆ। ਆ ਪੈਂਦੀ ਬਾਲ ਦੀ ਜੌੜਕੀਆਂ ਵਾਲਾ, ਜੌੜਕੀਆਂ ਵਾਲਾ। ਮਾਰੋ ਤਾੜੀਆਂ ਮੁੰਡੇ ਦੀ ਨਾਂ ਤੇ ਜ਼ੋਰਦਾਰ। ਦਸਵੀਂ ਕਿੰਨੇ ਨਹੀਂ ਇੱਕ ਰਨ ਦੇ ਗਈ ਤਾੜੀ ਜ਼ੋਰਦਾਰ। ਆਹ ਵਾਹ ਰੂੜੀ ਪਿੰਡ ਵਾਲਾ ਗੱਲ ਟਿਕਾਣੇ ਲਾਤੀ ਆ। ਦੁਨੀਆ ਖਾਨ ਕਹਿੰਦੀ ਆ। ਆਓ ਜੀ ਤੀਜਾ ਖਿਡਾਰੀ ਜੌੜਕੀਆਂ ਵਾਲਾ।
ਦੋ ਵਿਕਟਾਂ ਲੈ ਗਏ। ਫੇਸਬੁੱਕ ਤੇ ਕੱਢਣ ਲੱਗਿਆ ਆਹੀ ਚੈਨਲ।
ਵਾਹ ਮੁੰਡਾ ਕਦੇ ਬਾਲ ਪੈਂਦੀ ਕਦੇ ਰੋੜੂ ਪਿੰਡ ਵਾਲਾ ਕਦੇ ਤਿਆਰ ਆ। ਪਤਲਾ ਪਤਾ ਹੀ ਸਰੀਰ ਆ ਕਦੇ ਖਿਡਾਰੀ ਦਾ। ਪੈਂਦੇ ਬਾਲ ਦੇ ਤੇਰੇ ਪਾਸੇ ਜੌੜਕੀਆਂ ਵਾਲਾ ਗੱਭਰੂ। ਲਈ ਜੌੜਕੀਆਂ ਵਾਲਾ ਪਹਿਲਾ ਉਰੂ ਬੰਦ ਵਰ ਲਾਇਆ ਮੁੰਡਿਆਂ ਨੇ। ਹੁਣ ਖਾਤਾ ਚੌਕਾ ਛੱਕਾ ਲਾ ਕੇ ਖੋਲ੍ਹਣਾ ਪੈਣਾ ਵੱਡਾ। ਔਰ ਗਲੀ ਦੇ ਤਾਂ ਵੜਨੀ ਹੈ। ਮੁੰਡਾ ਕਦੇ ਰੂੜੀ ਪਿੰਡ ਵਾਲਾ ਕਦੇ ਤਿਆਰ ਆ। ਗਲਾਨਪੁਰ ਦੀ ਟੀਮ ਆ। ਪੈਂਦੇ ਬਾਲ ਦੇ ਬੱਲੇ ਪਾਸੇ ਮੁੰਡਾ ਜੌੜਕੀਆਂ ਵਾਲਾ ਵੜ ਕੇ ਟਰਾਈ ਕਰਦਾ।
ਹੋ ਜਾਣੀ ਆ। ਆ ਪਈ ਬਾਲ, ਪਰ ਖੇਡਿਆ ਸ਼ਾਟ ਤੇ ਚੌਕੇ ਦਾ ਗੁੱਡ। ਆਹ ਦੇਖਾਂਗੇ, ਬੱਲੇ ਬੱਲੇ ਕਰਾ ਦੀ ਹੈ ਜੌੜਕੀਆਂ ਪਿੰਡ ਵਾਲੇ ਨੇ। ਰਨ 4 ਜੋੜਤੇ ਕਰੇ ਆਪਣੀ ਟੀਮ ਦੇ ਲਈ, ਕਰਾਤੀ ਆ ਧੰਨ ਧੰਨ। ਬਾਲ ਪੈਂਦੀ ਦੇ ਕਦੇ ਗੱਭਰੂ ਉਧਰਲੇ ਪਾਸੇ ਕਦੇ ਤਿਆਰ ਆ। ਪੈਂਦੀ ਬਾਲ ਦੇ ਜੌੜਕੀਆਂ ਵਾਲਾ ਗੱਭਰੂ, ਬੱਲੇ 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 ਬੱਲੇ, ਪਰ ਖਾਨ ਕਦੇ ਭਾਈ ਦਾ ਰੂੜੀ ਪਿੰਡ ਵਾਲਾ। ਆਓ ਦੇਖਾਂਗੇ ਗੱਲ 4 ਟੀਮ ਨੇ ਲੈ ਸਾਹਮਣਾ ਕਰਨ ਦੇ ਲਈ ਫੇਰ ਮੁੰਡਾ ਜੌੜਕੀਆਂ ਪਿੰਡ ਦਾ ਗੱਭਰੂ ਤਿਆਰ ਆ। ਰੌੜੀ ਵਾਲੀ ਦੀ ਬਾਲ ਪੈ ਰਹੀ ਆ। ਉਹ ਬੱਲੇ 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 ਬੱਲੇ, ਆਹ ਮੁੰਡਾ ਜੌੜਕੀਆਂ ਮੁੰਡਾ ਤਾੜੀ ਮਾਰੀ ਵਰਦੀ ਕੰਮ ਲੈ ਕੇ ਆਉਂਦਾ।
ਆ ਫਿਰਦੇ ਦੋਸਤੋ ਫਿਰ ਡਾਕਟਰ ਸਾਹਿਬ, ਇੱਧਰ ਆਪਣਾ ਅੰਬਰ ਤੇ ਬਾਈ।
ਆਹ ਜੌੜਕੀਆਂ ਵਾਲਾ ਮੁੰਡਾ ਖੜਕਾ ਗਿਆ।
ਤੇ ਜੌੜਕੀ ਵਾਲਿਆਂ ਦੀ ਬੈਟਿੰਗ ਹੈ।
ਉਧਰਲੇ ਪਾਸੇ ਕਦੇ ਫੇਰ ਰੇੜੇ ਪਿੰਡ ਦੀ ਕਦੇ ਧਰਤੀ ਦਾ ਮੁੰਡਾ ਕਦੇ ਬਾਲ ਪੈਂਦੀ ਦੀ ਕਦੇ ਵਾਧਾ ਜਾ ਰਿਹਾ। ਪੈਂਦੇ ਬਾਲ ਤੇ ਇੱਕ ਵਾਰੀ ਫੇਰ, ਵਾਹ ਇਹ ਗੱਭਰੂ ਆ, ਗਿੱਪੀ ਕਮਾਲ ਆ, ਵਾਹ ਇਹ ਖਾਨ ਟਰਾਈ ਬੜੀ ਸੋਹਣੀ ਆ ਮੁੰਡੇ ਦੀ। ਇੱਕ ਰਹਿ ਗਈ ਸੀ। ਦੂਜੇ ਓਵਰ ਦੀਆਂ ਬਾਲਾਂ ਪੈ ਰਹੀਆਂ ਨੇ। ਪਹਿਲਾਂ ਵੀ ਕਦੇ ਬੰਦ ਓਵਰ ਲੱਗਿਆ ਇੱਕ ਰਨ ਤੇ ਔਰ ਦੋ ਵਿਕਟਾਂ ਵੀ ਡਿੱਗੀਆਂ ਨੇ, ਪਰ ਹੁਣ ਕਦੇ ਖਾਤੇ ਖੋਲ ਦਿੱਤੇ ਜੌੜਕੀਆਂ ਵਾਲਿਆਂ ਨੇ। ਪਹਿਲੀ ਬਾਲ ਆਹ ਆਏ ਮੁੰਡੇ ਦੋ ਓਵਰ ਦੱਸੋ ਜੀ। 15 ਵੜ ਗਏ ਨੇ, 14 ਲੱਗ ਗਏ। ਦੋ ਓਵਰ ਕਦੇ 15 ਵੜ ਗਏ, 36 ਬਾਲਾਂ ਦੀ ਅਖੀਰ ਕਦੇ ਬਾਕੀ ਆ। ਉਧਰਲੇ ਪਾਸੇ ਤੀਜਾ ਓਵਰ ਪਾਉਣ ਦੇ ਲਈ ਖਾਨ ਕਦੇ ਤਿਆਰ ਆ। ਭਾਈ ਸਹੀ ਬਾਲ ਆ। ਲਾ ਬਾਲਾਂ ਕਦੇ ਖਾਨ ਦੀਆਂ ਪੈ ਰਹੀਆਂ ਨੇ। ਮੁੰਡਾ ਕਦੇ ਤਿਆਰ ਆ, ਕਦੇ ਜੌੜਕੀਆਂ ਪਿੰਡ ਦੀ ਧਰਤੀ ਦਾ। ਰਹਿੰਦੀਆਂ ਦੀ ਛੱਤੀ ਚਾਹੀਦੀ ਆ। ਕੀ ਬਣ ਜੂ ਤੈਨੂੰ ਫਿਰ।
ਬੜੀ ਕੀਤੀ ਇਹਨੇ।
ਦੋਸਤੋ, ਆਪਣੇ ਡਾਕਟਰ ਸਾਹਿਬ ਦੀ ਆ ਗਈ ਹੈ ਬੋਲਿੰਗ ਤੇ ਦੇਖੋ ਕੀ ਬਣਦਾ ਹੈ।
ਲੱਗੀ ਦਾ ਉਹ ਵੀ ਪਤਾ ਲੱਗ ਗਿਆ।
ਦੇਖੀ ਜੋ।
ਰਾਇ ਕਰ ਲਓ ਦੋਵੇਂ ਹੱਥ।
ਦੋਸਤੋ, ਆਪਣੇ ਡਾਕਟਰ ਸਾਹਿਬ ਦੀ ਆ ਗਈ ਹੈ ਬੋਲਿੰਗ ਤੇ ਦੇਖੋ ਕੀ ਬਣਦਾ ਹੈ।
ਇਹਦਾ ਠਾਉਣਾ ਪੈਂਦਾ। ਓਏ ਅੰਬਰ ਦੀ।
ਸਿੰਗਲੀ ਹੈ, ਮਾਰ ਦੇ ਖਾਣਾ।
ਸੁੱਕ ਗਿਆ ਓਏ, ਅੱਗੇ ਮੋਟਾ।
ਆਪੇ ਪੈ ਜੂਗਾ।
ਪਾਣੀ ਮੰਗੀ ਉੱਤੋਂ ਦੀ ਘੁੰਮ ਜਾ ਘੇਰੇ ਦੇ।
ਹੈਲੋ।
ਬੋਲੀ ਚੱਲ ਉਹ।
ਹੈਲੋ, ਹਾਂਜੀ। ਹੈਲੋ ਹੈਲੋ ਹੈਲੋ, ਹਾਂਜੀ, ਕੀ ਹਾਲ ਚਾਲ?
ਖਲੀ ਓ ਖਲੀ।
ਚਮਚੇ ਚੱਕ ਲੈ ਬਦਲ, ਆਰਾਮ ਨਾਲ ਬੈਠ ਕੇ। ਚੰਗਾ ਮੈਂ ਐਟਮਾ ਵੱਧ ਦੇ ਪੂੜੇ ਵੀ ਬੰਨੇ ਪਏ ਆ ਹਰੀਆਂ ਮਿਰਚਾਂ।
ਆ ਲੈ ਹੁਣ ਭੱਜ ਭੱਜ।
ਲਾਈਕ ਦਿਓ ਬਈ।
ਮਰ ਜਾਣਗੇ ਭੈਣ ਦੇ ਲਾਂ।
ਚੱਲ ਠੀਕ ਆ, ਮਾਰ ਮਾਰ ਹੈ, ਛੱਡ ਮਾਰ।
ਖੁੱਲ ਕੇ ਖੇਡ ਤੂੰ ਹੀ ਭੈਣ ਦੀ, ਉਹਦੀ ਪਿੱਛੇ 17 ਜਣੇ ਆ।
ਖੜਾ ਆਰਾਮ ਨਾਲ, ਐ ਪਲੁੱਕ ਪਲੁੱਕ ਕਰੀ ਨਾ, ਤੇਰੇ ਟੁੱਟੇ ਆ।
ਬਲੋਕ।
ਕੋਈ ਨਾ ਕੋਈ ਨਾ ਯਾਰ, ਭੱਜ ਗਿਆ ਹੁਣ।
ਪਾਣੀ ਉਹ ਕੁਕੜੂ, ਪਾਣੀ ਵਾਲੀ ਬੋਤਲ।
ਓਏ ਇੰਨੇ ਨਾ ਤੂੰ ਇੱਕ ਤੂੰ ਹੀ ਫੜ ਲਿਆ।
ਪਾਣੀ ਦਾ ਭੱਜਾ ਯਾਰ।
ਸ਼ਾਟ ਆ, ਸ਼ਾਬਾ।
ਦੋ ਤਿੰਨ ਪੱਕੇ ਆ ਗਏ। ਮੁੜ ਜਾ ਯਾਰ ਈਸ਼ੂ।
ਰਨਿੰਗ ਬਾਹਲੀ ਸਲੋ ਕਰ ਰੱਖੀ ਆ ਓਏ।
ਇਹੋ ਜਿਹੇ ਸੂਟ ਲੈ ਕੇ ਰੱਖਣੇ ਇਹਨਾਂ ਨੇ।
ਓਏ ਡਰ ਕੇ ਨਾ ਖੇਡੋ ਇਸ਼ੂ।
ਵੇ ਰਨ ਆਊਟ ਕਦੋਂ ਕਰਦਾ ਇਹ ਲੈਗ ਬਾਈ ਯਾਰ।
ਲਾਸਟ ਦੀ ਕੜੀ।
ਆਹੋ। ਕ੍ਰਿਕਟ ਵਾਲਾ ਇਹ ਕੰਮ ਨਹੀਂ ਯਾਰ।
ਇਹ ਤਾਂ ਫਿਰ ਤੈਨੂੰ ਪਤਾ ਹੀ
ਉਹ ਪਾਣੀ ਲੈ ਕੇ ਆਈ। ਉਹ ਜਵਾਕਾਂ ਨੂੰ ਪਾਣੀ ਪਈ ਜਾਂਦਾ, ਉਹਨਾਂ ਨੂੰ ਇੱਕ ਬਾਲ ਦੀ ਚੱਕੀ ਤੁਸੀਂ ਉਹਨਾਂ ਨੂੰ।
ਲਾ ਲਾਂਗੇ।
ਫਰਿੱਜ 'ਚ ਧਰਨਾ ਪਊ ਬਸ।
ਤੂੰ ਦੇਖੀ।
ਬੈਟਸਮੈਨ। ਤੇ ਫਰਿੱਜ ਵੀ ਨਹੀਂ ਹੈਗੇ।
ਨਹੀਂ ਨਹੀਂ।
ਲੈ ਤੂੰ ਪਤੰਦਰ ਐ ਸ਼ੁਕਰ ਮਨਾ ਵੀ ਇਹ ਲਾਈਵ ਦਿਖਾਈ ਜਾਂਦੀ।
ਗਾਹਾਂ ਯਾਰ ਉਧਰ ਬੋਲਣੇ ਚਾਹੀਦੇ, ਉਹਨੂੰ ਕਾਹਦੇ ਖਾਤਰ ਪੈਸੇ ਦਿੱਤੇ ਹੈਗੇ? ਚੱਲ ਚੱਲ CATCH ਏ ਤੇਰੀ।
ਕੀ ਖੜੇ ਇੱਕ ਨੰਬਰ ਸੀਗਾ ਯਾਰ।
ਦੇਖੀ ਇੱਥੋਂ ਹੀ ਮੁੜ ਗਿਆ। ਕਿੰਨੇ ਕੁ ਮੈਚ ਰਹਿ ਗਏ ਹੁਣ?
ਇੱਕ ਹੀ।
ਹਨਾ? ਅੱਛਾ ਕੋਈ ਨਹੀਂ,
ਓਏ ਜਮਾ ਸਿੱਧੀ ਹੱਥਾਂ ਮਾਰਿਆ ਟੱਪਾ ਮਾਰ। ਗਰਮੀ ਬੜੀ ਹੈ ਬਾਈ, ਸਾਰੇ ਨਹੀਂ ਕੋਈ ਕਿਸੇ ਦੇ।
ਉਹਦਾ ਤਾਂ ਕੋਈ ਹੋਰ ਹੈ। ਇੱਥੇ ਤਾਂ ਆਪਾਂ ਚਲਾਉਤਾ 3 ਦਿਨ ਤਾਂ ਜਿਹੜਾ ਚਲਾਉਂਦਾ ਗਾ ਉਹ ਬਸ ਕੇਰਾ ਕਕਾਉਂਦਾ ਸੀਗਾ ਤੇ ਭਰਾਵਾ ਮੂਹਰਲਾ ਟਾਪਾ ਜਿਹਾ ਟੁੱਟ ਗਿਆ। ਮੈਂ ਜੋ ਆ ਕੀ ਹੁੰਦਾ ਵਾ, ਮੇਰਾ ਡੈਡੀ ਮੇਰੇ ਕਿਹੜਾ ਕੁਛ ਕਹੂਗਾ। ਜਾਂਦੇ ਨੂੰ ਭਰਾਵਾ ਘੱਟ ਨਹੀਂ ਛੱਡੂਗਾ। ਸਾਰੇ ਪਿੰਡ 'ਚ ਫੇਰ ਘੁੱਕਿਆ ਹੈ। ਸੁਣੀਏ ਕਹਾਵਤ? ਨੋ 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 ਨੋ।
ਰੇਤ ਤਾਂ ਥੋੜੀ ਹੈ।
ਸੱਤਵੇਂ ਓਵਰ ਦੀ ਪਹਿਲੀ ਬਾਲ ਪਾਉਂਦਾ ਹੋਇਆ ਏ ਸ਼ਾਟ, ਦੇਖਣਾ ਹੋਏਗਾ ਜੀ CATCH ਹੈ ਜਾਂ ਨਹੀਂ। CATCH ਹੈ ਜੀ, wicket, ਹੋਰ wicket ਮਿਲ ਚੁੱਕੀ ਹੈ ਜੀ। ਇੱਕ ਹੋਰ wicket ਦਾ ਜੋ ਕਿ ਵਾਧਾ ਹੋ ਚੁੱਕਿਆ ਹੈ। ਦੂਜੇ ਪਾਸੇ ਬੈਟਸਮੈਨ ਤਿਆਰ ਵੱਲ ਤਿਆਰ ਹੈ, ਨਹੀਂ, ਡਾਟ ਬਾਲ।
ਆਏ ਪਿੱਛੇ ਪਲੇਅਰ ਨਾ ਹੁੰਦਾ ਤਾਂ ਬਸ ਭੱਜਣਾ ਪੈਂਦਾ ਬਾਹਣੋ ਬਾਣੀ। ਕਿਹੜੀ ਮੈਂਬਰੀ ਹੈ ਮੈਨੂੰ ਲੱਗਦਾ ਸਾਡੀ।
ਸਿੰਘ ਸਰਦਾਰ ਰੌੜੀ ਦਾ ਫੇਰ ਬਾਲ ਪਾਉਣ ਲਈ ਤਿਆਰ ਵੱਲ ਤਿਆਰ ਹੈ ਤੇ wicket, ਕਹਿੰਦੇ ਵੀ wicket ਝਟਕਾ ਦਿੱਤੀ ਹੈ। ਕਹਿੰਦੇ ਵੀ ਡੰਡੇ ਤੋਂ ਕਿੱਲੀਆਂ ਪੱਟ ਦਿੱਤੀਆਂ ਨੇ।
6 ਓਵਰਾਂ ਦੀ ਸਮਾਪਤੀ ਹੈ ਜੀ, 48 ਸਕੋਰ ਹੋ ਚੁੱਕਿਆ ਹੈ। 6 ਓਵਰਾਂ ਦੀ ਸਮਾਪਤੀ, 48 ਸਕੋਰ।
ਬੰਦ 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 ਬੰਦ, ਹੀਟ ਹੋ ਗਿਆ।
ਭਾਈ ਨੋ ਬਾਲ ਹੈ ਕਿ ਵਾਈਡ ਹੈ?
ਨਾਲੇ ਮੈਂ ਖੇਡਦਾ ਨਹੀਂ, ਮੈਨੂੰ ਤਾਂ ਵੀ
ਵਾਈਡ ਹੈ ਜੀ, ਵਾਈਡ।
ਵਾਈਡ ਇਹ ਵਾਈਡ
ਠੀਕ ਹੈ, ਠੀਕ ਹੈ, ਕੋਈ ਨਹੀਂ।
ਕਾਲ ਹੋ।
ਰੋੜੀ ਦਾ ਪਲੇਅਰ ਫੇਰ ਗੇਂਦ ਪਾਉਂਦਾ ਹੋਇਆ ਹੈ ਤੇ
ਹੁਣ ਦੋਸਤੋ, ਆਪਣੇ ਡਾਕਟਰ ਸਾਹਿਬ ਪਾਉਣ ਜਾ ਰਹੇ ਬਾਲ।
46 ਸਕੋਰ ਹੋ ਗਏ ਨੇ ਜੀ, 45 ਹੋ ਗਏ ਨੇ ਜੀ, 45। ਸਿੰਗਲ ਆਈ। ਦੂਜੇ ਪਾਸੇ ਫੇਰ ਪੈਂਦੀ ਹੋਈ ਬਾਲ ਹੈ ਤੇ ਨਹੀਂ, ਡਾਟ ਬਾਲ।
ਓਏ, ਡਾਟ ਬਾਲ ਹੁੰਦੀ ਹੈ ਕਿ ਨਾਟ ਹੁੰਦੀ ਹੈ?
ਬਾਲ ਬਹੁਤ ਹੀ ਵਧੀਆ ਸ਼ਾਟ ਹੈ। ਪੈਂਦਾ ਹੋਇਆ ਬਾਲ ਸਿੰਘ ਸਰਦਾਰ ਹੈ। ਕਹਿੰਦੇ ਵੀ ਇੱਕ ਪਾਸੇ ਤੇ ਜਾਂਦੀ ਹੋਈ ਬਾਲ ਤੇ ਬਾਲ ਚੌਕਾ ਨਹੀਂ ਹੋਇਆ ਜੀ। ਤੇ 44 ਰਨ ਹੋ ਗਏ ਹੈ। ਕਹਿੰਦੇ ਵੀ ਇੱਕ ਪਾਸੇ ਰੋੜੀ ਦੀ ਟੀਮ ਖੇਡਦੀ ਪਈ ਹੈ, ਜੋ ਕਿ ਬਹੁਤ ਹੀ ਵਧੀਆ ਪ੍ਰਦਰਸ਼ਨ ਦੇ ਵਿੱਚ ਹੈ। ਰੋੜੀ vs ਜੌੜਕੀਆਂ ਦਾ ਬਹੁਤ ਹੀ ਵਧੀਆ ਮੈਚ ਚੱਲ ਰਿਹਾ ਹੈ।